ਜ਼ਿਆਦਾ ਅਫੈਕਟਡ ਹੋਇਆ ਸੀਗਾ, ਜਿੱਥੋਂ ਸਿੱਧਾ ਰਾਵੀ ਦੀ ਅ, ਧੁੱਸੀ ਟੁੱਟਣ ਤੋਂ ਬਾਅਦ ਪਾਣੀ ਵੜਿਆ। ਸੋ ਕਾਫੀ ਵੱਡਾ ਡੈਮੇਜ ਇਸ ਪਿੰਡ ਨੂੰ ਕੀਤਾ, ਅ, ਘਰਾਂ ਨੂੰ ਕੀਤਾ, ਦੁਕਾਨਾਂ ਨੂੰ ਕੀਤਾ, ਰਸਤਿਆਂ ਨੂੰ ਕੀਤਾ। ਤੁਸੀਂ ਦੇਖਿਆ ਵੀ ਕਿੱਦਾਂ ਇੰਨਾ ਅ, ਮਤਲਬ ਵੱਡੀ ਪੱਧਰ ਤੇ ਪਾਣੀ ਆਇਆ ਕਿ ਅ, ਗਲੀਆਂ ਦਾ, ਰੋਡਸ ਦਾ ਨਾਮੋ ਨਿਸ਼ਾਨ ਨਹੀਂ ਛੱਡਿਆ। ਸੋ ਅ, ਅੱਜ ਅਸੀਂ ਇਸ ਪਿੰਡ ਦੀ ਜਿਹੜੀ ਮੇਨ ਗਲੀ ਹੈ, ਜਿਹੜੀ ਕਾਫੀ ਦਿਨਾਂ ਤੋਂ ਅ, ਪਾਣੀ ਤੋਂ ਬਾਅਦ ਅੱਜ ਸੁੱਕੀ ਹੈ, ਤੇ ਇਹਨੂੰ ਭਰਨ ਦਾ ਕੰਮ ਕੀਤਾ ਜਾ ਰਿਹਾ। ਸੋ ਟਿੱਪਰਾਂ ਲੱਗੀਆਂ ਨੇ, ਟਰਾਲੀਆਂ ਲੱਗੀਆਂ ਨੇ, ਜੇਸੀਬੀ ਮਸ਼ੀਨਾਂ ਦੇ ਰਾਹੀਂ, ਟਰੈਕਟਰ ਦੇ ਰਾਹੀਂ ਇਹਨੂੰ ਅ, ਜਿਹੜਾ ਉਹ ਪੂਰਨ ਦਾ ਕੰਮ ਕੀਤਾ ਜਾ ਰਿਹਾ, ਤਾਂ ਜੋ ਲੋਕਾਂ ਦਾ ਜਿਹੜਾ ਪੈਰ ਹੈ ਉਹ ਸੌਖਾ ਪੈ ਜਾਵੇ, ਸੌਖਾ ਲੰਘ ਜਾਣ ਲੋਕ। ਸੋ ਕਾਫੀ ਦਿਨਾਂ ਤੋਂ ਇਹ ਨਾਲੀ ਤੋਂ ਗੁਜ਼ਰ ਰਹੇ ਸਨ। ਤੁਸੀਂ ਦੇਖਿਆ, ਸਾਡੀਆਂ ਮਾਵਾਂ ਭੈਣਾਂ ਆਈਆਂ ਨੇ, ਨਾਲੀ ਤੋਂ ਜਾ ਰਹੀਆਂ ਨੇ, ਰਸਤਾ ਇਹਨਾਂ ਦਾ ਅ, ਸੀਗਾ ਨਹੀਂ। ਸੋ ਅ, ਸਹਿਜੇ ਸਹਿਜੇ ਹਲਕਾ ਭੋਆ ਦੇ ਅੰਦਰ ਜਿਹੜੇ ਪਾਣੀ ਤੋਂ ਅਫੈਕਟਡ ਪਿੰਡ ਨੇ ਬਾੜ੍ਹ ਤੋਂ, ਉਹ ਲੀਹ ਤੇ ਆ ਰਿਹਾ। ਸੋ ਬਸ ਇਸੇ ਤਰ੍ਹਾਂ ਅ, ਗੁਰੂ ਮਹਾਰਾਜ ਕਿਰਪਾ ਰੱਖੇ, ਅਸੀਂ ਸਹਿਜੇ ਸਹਿਜੇ ਅ, ਪੂਰੇ ਇਲਾਕੇ ਨੂੰ ਆਪਣੀ ਉਸ ਪੁਰਾਣੀ ਅਵਸਥਾ 'ਚ ਲਿਆਉਣ ਦੇ ਲਈ ਜੀ ਤੋੜ ਕੋਸ਼ਿਸ਼ਾਂ ਕਰ ਰਹੇ ਹਾਂ। ਸੋ ਜਿਹੜੀ ਮੇਨ ਡਿਮਾਂਡ ਸੀਗੀ ਇਸ ਪਿੰਡ ਦੀ ਕਿ ਸਾਡਾ ਰਸਤਾ ਚਾਲੂ ਹੋ ਜੇ, ਉਹ ਵੀ ਚਾਲੂ ਕਰਤਾ। ਉਹ ਪਰੇ ਵਾਟਰ ਸਪਲਾਈ ਦੇ ਬੰਦੇ ਲੱਗੇ ਆ, ਵਾਟਰ ਸਪਲਾਈ ਵੀ ਆਲਮੋਸਟ ਚਾਲੂ ਹੋ ਗਈ ਆ। ਸ਼ਾਮ ਤੱਕ ਇਹਨਾਂ ਨੂੰ ਵਾਟਰ ਸਪਲਾਈ ਦਾ ਪਾਣੀ ਮਿਲ ਜਾਣਾ। ਬਿਜਲੀ ਇਹਨਾਂ ਦੀ ਆਲਰੇਡੀ ਚਾਲੂ ਹੈਗੀ ਆ। ਸੋ ਅੱਜ ਰਸਤਾ ਬਣ ਜਾਣਾ। ਸੋ ਇਹ ਜਿੰਨੀ ਦੇਰ ਤੱਕ ਰਸਤਾ ਨਹੀਂ ਬਣਦਾ, ਮੈਂ ਇੱਥੇ ਬੈਠਾ ਖੁਦ, ਮੈਂ ਰਸਤਾ ਬਣਵਾ ਕੇ ਸ਼ਾਮ ਨੂੰ ਅ, ਜਿਹੜਾ ਆ ਦੋ ਘੰਟੇ, ਚਾਰ ਘੰਟੇ ਜਿੰਨੇ ਵੀ ਲੱਗਦੇ ਆ, ਇਹ ਅੱਜ ਮੇਰਾ ਫੈਸਲਾ ਹੈ ਕਿ ਸਫਾਈ ਅਭਿਆਨ ਦਾ ਜਿਹੜਾ ਹਿੱਸਾ ਆ ਉਹ ਇਹਨੂੰ ਵੀ ਬਣਾਇਆ ਗਿਆ, ਤਾਂ ਜੋ ਜਿਹੜਾ ਅ, ਸ਼ਾਮ ਤੱਕ ਰਸਤਾ ਬਣ ਜਾਵੇ ਤੇ ਫਿਰ ਅਸੀਂ ਇੱਥੋਂ ਆਵਾਜਾਈ ਜਿਹੜੀ ਆ ਸ਼ੁਰੂ ਕਰੀਏ।